ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਬਣ ਵਹਿੜ ਆ ਬਾਈ ਤੇ ਇੱਕ ਵੱਛੀ ਆ ਬਾਈ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ ਹਾਂਜੀ, ਠੀਕ ਠਾਕ ਬਾਈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਲਵੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਵੀ ਨੇੜੇ ਆ, ਇੱਧਰੋਂ 7 ਕਿਲੋਮੀਟਰ ਤੇ ਸਹਿਣਾ 6 ਕਿਲੋਮੀਟਰ ਤੇ ਆ। ਇੱਧਰ ਰਾਈਆ ਤਪਾ ਵੀ ਨੇੜੇ ਆ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
8427403945 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਪਹਿਲਾ ਸੂਆ ਸੂਈ ਵੀ ਆ, ਮੂੰਹੋਂ ਛੇ ਦੰਦ ਆ।
ਮੂੰਹੋਂ ਛੇ ਦੰਦ।
ਹਾਂ, 2.5 ਮਹੀਨਿਆਂ ਦੀ ਗੱਭਣ ਹੈ।
ਚੈੱਕ ਪਾਸ?
ਚੈੱਕ ਪਾਸ ਆਪਾਂ ਕਰਾ ਕੇ ਲੈ ਕੇ ਆਂਦੀ ਆ।
ਠੀਕ ਆ।
ਠੀਕ ਆ ਨਾ?
ਆਪਦੀ ਕਰਵਾ ਲਿਆ।
ਅਗਲਾ ਆਪਦੀ ਕਰਾ ਸਕਦਾ।
ਠੀਕ ਆ ਬਾਈ।
ਤੇ ਦੁੱਧ ਅੱਜ ਦਾ ਜਿਹੜਾ ਚੋਣ ਵਾਲਾ ਇਹਦੇ ਥੱਲੇ ਹੋਊਗਾ 8 ਕਿਲੋ।
ਠੀਕ ਆ।
ਦੁੱਧ ਆਪਾਂ 11 ਕਿਲੋ ਚੋ ਕੇ ਲਿਆਂਦਾ ਸੀ। ਤੈਨੂੰ ਪਤਾ ਵੀ ਫਾਰਮ ਜਿਹੜੇ ਪਸ਼ੂ ਖੁੱਲਾ ਹੁੰਦਾ ਜਿਹੜਾ ਰਿਹਾ ਵਾ, ਉਹ ਨਵੇਂ ਕੈਦੀ ਨੂੰ ਜੇਲ੍ਹ 'ਚ ਜਾਣ ਵਾਲੀ ਗੱਲ ਹੋ ਜਾਂਦੀ ਹੈਗੀ। ਅੱਜ ਦਿਨ ਉਧਰ ਦਾ ਫਿਰ ਨਾ। ਉਹ ਗੱਲ ਆ ਵੀ ਹੁਣ ਇਹਨੇ ਕੱਖ ਵੀ ਨਹੀਂ ਚੱਜ ਨਾਲ ਖਾਧੇ ਹਜੇ।
ਸਹੀ।
ਤੇ ਹੋਰ ਆਪਣੀ ਸਾਰੇ ਪੱਖੋਂ ਗਾਰੰਟੀ ਆ, ਦੰਦ ਪੱਟ ਕੇ ਦੇਖ ਲਓ, ਹਜੇ ਜਵਾਨ ਹੋਈ ਨਹੀਂ ਸੀਗੀ।
ਠੀਕ ਆ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਆ, ਰੰਗ ਰੂਪ ਦੀ ਚੰਗੀ ਆ।
ਆਪ ਇਹ ਡੈਨਮਾਰਕ ਦੀ ਹੈਗੀ। ਪਹਿਲੇ ਸੂਏ ਦਾ ਰਿਕਾਰਡ ਇਹਦਾ 27 ਤੇ 28 ਪਲੱਸ ਦਾ, ਉਹ ਬੰਦੇ ਨੇ ਆਪਾਂ ਨੂੰ ਸਹੁੰ ਖਾ ਕੇ ਦੱਸਿਆ।
ਠੀਕ ਆ। ਥਣ ਬਹੁਤ ਚੰਗਾ ਹਨਾ?
ਹਾਂ, ਤੇ ਰਹੀ ਐ ਆ ਵੀ ਚਿਰ ਮਗਰੋਂ ਗੱਭ ਰਹੀ ਆ, ਥੋੜਾ ਟਾਈਮ ਲੇਟ ਪੈ ਗਈ।
ਕੱਲਾ ਕੱਲਾ ਥਣ। ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਠੰਡੀ ਸੀਲ, ਹੱਥ ਜਿਵੇਂ ਮਰਜ਼ੀ ਫੇਰੀ ਚੱਲ।
ਗਾਹਾਂ ਵੀ ਇਹ ਸੈਕਸਡ ਸੀਮਨ ਤੋਂ ਗੱਭਣ।
ਓਕੇ। ਠੀਕ।
ਹੁਣ ਐ ਵੀ ਫਾਰਮ ਵਾਲਾ ਤਾਂ ਹੁਣ ਮਾੜਾ ਟੀਕਾ ਭਰਾਉਂਦਾ ਹੀ ਨਹੀਂ ਬਾਈ।
ਸਹੀ ਗੱਲ ਆ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਜੀ ਭਾਵੇਂ 60 ਕਰਾ ਲਾ, 65 ਕਰਾ ਲਾ, ਪਰ 58,000 ਰੁਪਏ ਚ ਬਸ ਮਾਣ ਤਾਣ ਕਰ ਦਿਆਂਗੇ।
ਠੀਕ ਆ। 58,000 ਰੁਪਿਆ ਮੁੱਲ ਆ, ਮਾਣ ਤਾਣ ਵਿੱਚੋਂ ਜ਼ਰੂਰ ਹੋ ਜਾਊਗਾ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਵੱਧ ਕਰਾ ਲਓ ਤੇ ਥਣ ਲੇਵਾ ਚੰਗਾ, ਚਵਾਈ ਚੂਈ ਪੂਰੀ ਚੰਗੀ ਆ।
ਜਿੰਨਾ ਸਲਾਹ ਕਰਾਈ ਜਾਵੇ। ਪੂਰੀ ਓਕੇ ਆ ਬਾਈ, ਆਪਣੀ ਗਰੰਟੀ ਐ ਇਸ ਚੀਜ਼ ਦੀ।
ਠੀਕ ਆ ਬਾਈ। ਅੱਗੇ ਬਾਈ ਵੱਛੀ ਬਾਰੇ, ਕਿੰਨੀ ਉਮਰ ਆ ਵੱਛੀ ਦੀ?
ਵੱਛੀ ਬਾਈ 10 ਮਹੀਨਿਆਂ ਦੀ ਹੋ ਗਈ, ਇਹਨੂੰ 11.5, 10 ਮਹੀਨਿਆਂ ਦੀ ਮੰਨ ਕੇ ਚੱਲੋ ਜੀ ਇਸ ਟਾਈਮ।
ਠੀਕ ਆ। ਤੇ ਕਿਹੜੇ ਟੀਕੇ ਦੀ ਆ ਇਹ? ਇਹਨੂੰ ਹੱਕ ਮੜੀ ਪਰੇ।
ਇਹ ਸਟ੍ਰਾਈਕਰ ਦੇ ਦੀ ਆ ਜੀ।
ਅੱਛਾ, ਠੀਕ ਆ। ਮਾਂ ਦਾ ਦੁੱਧ ਕਿੰਨਾ ਜੀ?
ਇਹਦੀ ਮਾਂ ਅੱਜ 32 ਕਿਲੋ ਹੈ ਜੀ।
32 ਲੀਟਰ ਦਾ ਰਿਕਾਰਡ ਹੈ।
ਹਾਂਜੀ, ਇਸ ਟਾਈਮ ਉਹ 6 ਮਹੀਨਿਆਂ ਦੀ ਗੱਭ ਆ, 22 ਕਿਲੋ ਦੁੱਧ ਤੇ ਹੁਣ ਵੀ ਚੱਲ ਰਹੀ ਹੈ ਇਹਦੀ ਮਾਂ।
ਠੀਕ ਹੈ। ਫੇਸ ਦਿਖਾਇਓ, ਫੇਸ ਬੜਾ ਚੰਗਾ, ਨਾਸਾਂ ਗੁਲਾਬੀ ਆ ਤੇ ਰੰਗ ਰੂਪ ਅੱਛਾ, ਦੰਦਾਂ 'ਚ ਖੀਰੀ ਆ।
ਖੀਰੀ ਆ ਮੂੰਹੋਂ। ਹਜੇ 10.5 11 ਮਹੀਨੇ ਤੇ ਕੀ ਉਹ ਕਰਨਾ।
ਸਹੀ ਗੱਲ ਆ।
ਹੀਟ ਦੋ ਵਾਰੀ ਕੱਢ ਗਈ ਇਹ, ਕੱਲ ਵੀ ਰੰਭੀ ਜਾਂਦੀ ਸੀਗੀ।
ਠੀਕ ਹੈ।
ਪਹਿਲਾਂ ਇਹ ਤਾਰਾਂ ਕਰ ਗਈ, ਆਪਾਂ ਉਹ ਭਰਾਇਆ ਨਹੀਂ ਹਜੇ ਕਿਉਂਕਿ ਇਹਦਾ ਵਜਨ ਘੱਟ ਆ।
ਸਹੀ ਗੱਲ ਆ ਬਈ। ਖੋਲ ਦੋ ਬਈ, ਤੋਰ ਕੇ ਦਿਖਾ ਦੋ।
ਤੇ ਜਗਾੜ ਪੂਰਾ ਵਧੀਆ ਹੈਗਾ ਤੇ ਝੋਲੀ ਪੂਰੀ ਚੰਗੀ ਆ।
ਝੋਲੀ ਚੰਗੀ ਆ, ਝੋਲੀ ਚੰਗੀ ਆ।
ਲਓ ਜੀ, ਗੱਬਣਾ ਵਰਗੀ ਹੈਗੀ,
ਕੱਲਾ ਕੱਲਾ ਥਣ, ਸਹੀ ਗੱਲ ਆ, ਗੱਬਣਾ ਵਰਗੀ ਝੋਲੀ ਲਈ ਫਿਰਦੀ ਆ, ਗੁਲਾਬੀ ਥਣ, ਕੱਲਾ ਕੱਲਾ ਥਣ, ਰੰਗ ਰੂਪ ਦੀ ਚੰਗੀ ਆ, ਕੱਦ ਵੱਡ ਚੰਗਾ, ਉਮਰ ਛੋਟੀ ਆ, ਚੰਗੇ ਸੀਮਨ ਦੀ ਦੱਸਿਆ ਬਾਈ ਨੇ।
ਪਿੱਠ ਪੁੜੇ ਦੀ ਕਿਸੇ ਪਾਸੇ ਖੁੰਝੀ ਨਹੀਂ।
ਮਾਂ ਦਾ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਦੱਸਿਆ। ਤੇ ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ 27,000 ਹੈ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਜੀ।
ਠੀਕ ਆ, 27,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਫੇਸ ਫੂਸ ਰੰਗ ਰੂਪ ਬਹੁਤ ਚੰਗਾ ਬਈ। ਹੀਟ ਦੇ ਵਿੱਚ ਬਾਈ ਨੇ ਦੱਸਿਆ ਵੀ ਕੇਰਾਂ ਆ ਗਈ ਤੇ ਹਜੇ ਬਾਈ ਇਹਨੂੰ 2 ਮਹੀਨੇ ਥੋੜੀ ਸੇਵਾ ਹੋ ਜੇ ਨਾ, ਕੱਦ ਵੱਡ ਵਜਨ ਵਜਨ ਕਰ ਜੂਗੀ ਤੇ
ਇਹਦਾ ਨਾ ਡਾਕਟਰ ਬਹੁਤ ਮੱਲੀ ਵੀ ਸੀਗੀ। ਇਹਦਾ ਨਾ ਆਪਾਂ ਉਹ ਦੂਜੀ ਗਾਂ ਵਾਸਤੇ ਲਿਆਂਦਾ ਸੀਗਾ ਉਹ ਸਾਰਕਾ ਫਰੋਲ। ਉਹ ਪਿਆਉਣਾ ਦਾ ਸੀਗਾ ਰੱਖਿਆ ਤੇ ਸਾਰੀਆਂ ਵਾਸਤੇ। ਉਹ ਇਹ ਕੱਲੂ ਵੀ ਪੀ ਗਈ ਇੱਕ ਦਿਨ।
ਅੱਛਾ ਅੱਛਾ ਅੱਛਾ।
ਉਹਦੇ ਨਾਲ ਇਹਨੂੰ ਮੋਕ ਲੱਗ ਗਈ, ਮੋਕ ਨਾਲ ਥੋੜੀ ਜਿਹੀ ਫਿੱਕ ਬਣਾ ਜਿਹਾ ਦਿਖਾ ਗਈ। ਤੇ ਨਹੀਂ ਇਹ ਤਾਂ ਹੁਣ ਉਹ ਗੱਟਾ ਜਿਹੜਾ ਇਹਨੂੰ ਚਾਰਿਆ ਸੀਗਾ।
ਠੀਕ ਆ।
ਡੈਰੀ ਪ੍ਰੋਟੀਨ ਦਾ ਇੱਕ ਗੱਟਾ ਇਹਨੂੰ ਚਾਰਤਾ। ਹੁਣ ਇਹਨੂੰ ਇੱਕ ਗੱਟਾ ਹੋਰ ਪੈ ਜੇ 1.5 ਮਹੀਨੇ ਨੂੰ, ਦੋ ਨੂੰ, ਜਿਵੇਂ ਮਰਜ਼ੀ ਟੀਕਾ ਦੇ ਦਿਓ।
ਸਹੀ ਗੱਲ ਹੈ ਬਾਈ।
ਗਾਹਾਂ ਰੁੱਤ 'ਚ ਪੂਰੀ ਵਧੀਆ ਜਾਊਗੀ।
ਠੀਕ ਹੈ ਬਾਈ, ਧੰਨਵਾਦ।
ਤੇ ਇਹਦੀ ਮਾਂ ਦਾ ਰਿਕਾਰਡ ਤਾਂ ਪੂਰਾ ਹੀ ਚੰਗਾ ਹੈਗਾ, ਪੂਰੀ ਥੱਲਿਓਂ ਵਧੀਆ ਗਈ, ਐ ਕੋਈ ਉਹ ਨਹੀਂ।
ਸਹੀ ਗੱਲ ਹੈ ਬਾਈ।
ਝੋਲੀ ਗੱਭਣ ਵਾਲੀ ਹੈ ਇਹਦੀ।
ਠੀਕ ਹੈ ਬਾਈ।
ਜਮਾ।
ਗੱਭਣ ਵਾਲੀ ਝੋਲੀ।